ਕੋਈ ਸਮਾਂ ਹੀ ਆਪਾਂ ਆਉਂਦੇ ਤੇ maharaja ranjeet singh ਉਹਨਾਂ ਨੇ ਆਪਾਂ ਨੂੰ ਲੈਣ ਆਉਣਾ ਸੀ, ਆਪਾਂ ਉਹਨਾਂ ਦੇ ਗੈਸਟ ਹੋਣਾ ਸੀ, ਉਹਨਾਂ ਦਾ ਘਰ ਹੋਣਾ ਸੀਗਾ। ਅੱਜ ਅਸੀਂ ਆਏ ਆ ਤੇ ਲਓ ਜੀ, ਵਾਹ ਜੀ ਵਾਹ, ਕਮਰਾ ਉਹ ਉੱਪਰ ਲਿਖਿਆ ਹੋਇਆ Maharaja Ranjit Singh born second November seventeen eighty, ਸਤਾਰਾਂ ਸੌ ਅੱਸੀ ਨਵੰਬਰ ਦੋ ਨੂੰ ਇਸ ਕਮਰੇ ਦੇ ਵਿੱਚ ਇਸ ਕਮਰੇ ਵਿੱਚ ਸ਼ੇਰੇ ਪੰਜਾਬ maharaja ranjeet singh ਦਾ ਜਨਮ ਹੋਇਆ ਸੀ ਜੀ। ਛੋਟੀ ਉਮਰ 'ਚ ਹੀ ਪਿਤਾ ਜੀ ਚਲੇ ਗਏ ਸੀਗੇ ਤੇ maharaja ranjeet singh ਨੇ ਫਿਰ ਜਦੋਂ ਇਹਨਾਂ ਦਾ ਵਿਆਹ ਹੋਇਆ ਮਹਿਤਾਬ ਕੌਰ ਦੇ ਨਾਲ, ਜਿਹੜੀ ਕਿ ਸਦਾ ਕੌਰ ਬਟਾਲੇ ਵਾਲੇ ਦੀ ਧੀ ਸੀਗੀ, ਤੇ ਉਸ ਤੋਂ ਬਾਅਦ ਚ ਸਦਾ ਕੌਰ ਇਹਨਾਂ ਦੀ ਸੱਸ ਬਣੀ, ਉਹਨੇ ਇਹਨਾਂ ਦੀ ਬੜੀ ਮਦਦ ਕੀਤੀ ਦਿਨ ਰਾਤ। ਆਹ ਥਾਂ ਹੈ ਜੀ ਜਿੱਥੇ ਅਸੀਂ ਖੜੇ ਹਾਂ, ਜਿੱਥੋਂ khalsa ਰਾਜ ਦਾ ਮੁੱਢ ਵੱਜਾ ਸੀ। ਆਹੀ ਹਵੇਲੀ ਜਿੱਥੋਂ ਕਹਿ ਲਓ ਕਿ ਉਹ ਜਕਾਰਿਆਂ ਦੀ ਗੂੰਜ ਉੱਠੀ ਸੀ। ਸ਼ੁਕਰ ਚੱਕੀਆ ਮਿਸਲ ਜਿਹੜੀ ਸਰਦਾਰ ਚੜ੍ਹਤ ਸਿੰਘ ਜਿਹੜੇ ਇਹਨਾਂ ਦੇ ਦਾਦਾ ਜੀ ਸੀ, ਉਸ ਤੋਂ ਬਾਅਦ ਸਰਦਾਰ ਮਹਾ ਸਿੰਘ ਜਿਹੜੇ ਇਹਨਾਂ ਦੇ ਪਿਤਾ ਜੀ ਸੀ, ਉਸ ਤੋਂ ਬਾਅਦ ਚ ਗੱਲ ਆਈ maharaja ranjeet singh ਦੇ ਕੋਲ।
Punjab ਦੀ ਅੱਜ ਆਬਾਦੀ ਕਿੰਨੀ ਹੈ? Pakistan ਵਾਲੇ ਪਾਸੇ ਕੋਈ ਸੋਲਾਂ ਸਤਾਰਾਂ ਕਰੋੜ, india ਵਾਲੇ ਪਾਸੇ ਵੀ ਜੇ ਤਿੰਨੇ ਹੀ ਸੂਬੇ ਤੁਸੀਂ ਇਕੱਠੇ ਕਰ ਲਓ ਤੇ ਇੰਨੇ ਹੀ ਬਣਦੇ ਆ, ਤੇ ਬੱਤੀ ਤੇਤੀ ਕਰੋੜ।
ਸਹੀ ਗੱਲ ਆ, ਸਹੀ ਗੱਲ ਆ,
ਕਿੰਨੀਆਂ ਸਦੀਆਂ ਬੀਤੀਆਂ ਤੇ ਰਾਜਾ ਇੱਕ ਹੀ ਹੋਇਆ, ਭਾਵੇਂ ਤੁਸੀਂ ਜੋ ਮਰਜ਼ੀ ਕਰ ਲਓ, ਇੱਕ ਹੀ ਰਾਜਾ ਹੋਇਆ।
ਸਹੀ ਗੱਲ ਆ। ਕਿੰਨੇ ਮੁੱਖ ਮੰਤਰੀ, ਕਿੰਨੇ ਪ੍ਰਧਾਨ ਮੰਤਰੀ, ਕਿੰਨੇ ਰਾਸ਼ਟਰਪਤੀ ਆਏ, ਪਰ ਜੇ ਲੋਕ ਮਿਸ ਕਰਦੇ ਤੇ ਉਹ ਇੱਕ ਨੂੰ ਹੀ ਕਰਦੇ ਆ ਕਿ maharaja ranjeet singh, ਬਸ ਇੰਨੀ ਗੱਲ ਹੈ।
ਹਾਂਜੀ ਹਾਂਜੀ, ਕਿਆ ਬਾਤ।
ਲੈ ਵੀ ਅਸੀਂ ਨਮਸਕਾਰਾਂ ਤਾਂ ਨਹੀਂ ਕਰਦੇ ਬਿਲਡਿੰਗਾਂ ਨੂੰ, ਪਰ ਸ਼ੇਰੇ ਪੰਜਾਬ ਤੈਨੂੰ ਨਮਸਕਾਰ ਹੈ ਭਾਈ।
ਉਹ ਵੇਖੋ ਹਰੀ ਸਿੰਘ ਨਲਵਾ ਦਾ ਘਰ, ਇੱਕ ਨਿਸ਼ਾਨੀ ਉਹਦੀ। ਤੇ ਹੁਣ ਤੇ ਚਲੋ ਸਾਹਮਣੇ ਵਾਲੀਆਂ ਨਿਸ਼ਾਨੀਆਂ ਮਿਟ ਗਈਆਂ। ਤੇ ਇਹ ਮੇਰੇ ਰਾਈਟ ਹੈਂਡ ਸਾਈਡ ਤੇ ਸਾਰੀ ਹਰੀ ਸਿੰਘ ਨਲਵਾ ਦੀ ਹਵੇਲੀ ਜਿਹੜੀ ਹੈ ਸਟਾਰਟ ਹੈ। ਤੇ ਇਸ ਹਵੇਲੀ ਦੀਆਂ ਬਹੁਤ ਸਾਰੀਆਂ ਗਾਥਾਵਾਂ, ਬਹੁਤ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਾਂਗੇ। ਇਹਦੇ ਉੱਪਰ ਇਹ ਹਵੇਲੀ ਹੈ। ਇਸ ਵੇਲੇ ਜੀ ਅਸੀਂ ਪਹੁੰਚ ਗਏ ਹਾਂ maharaja ranjeet singh ਜੀ ਦੇ ਜਨਮ ਸਥਾਨ ਤੇ। ਇੱਥੇ Gujranwala ਦੇ ਨਾਲ ਸਿੱਖ ਇਤਿਹਾਸ ਜਾਂ ਆਪਾਂ Punjab ਦਾ ਇਤਿਹਾਸ ਕਹਿ ਦਈਏ ਤੇ ਇਹਦੇ ਨਾਲ ਬਹੁਤ ਜੁੜਿਆ ਹੋਇਆ ਹੈ। Maharaja ranjeet singh ਜੀ ਦਾ ਜਨਮ ਸਤਾਰਾਂ ਸੌ ਅੱਸੀ ਦੇ ਵਿੱਚ ਹੋਇਆ ਔਰ ਉਸ ਤੋਂ ਬਾਅਦ ਇਹਨਾਂ ਨੇ ਜਿੰਨੀ ਦੇਰ ਤੱਕ ਜਿਉਂਦੇ ਰਹੇ, ਬੜੇ ਖੁਸ਼ਕਿਸਮਤ ਇਨਸਾਨ ਸੀਗੇ। ਉਹਨਾਂ ਤੋਂ ਜ਼ਿਆਦਾ ਕੋਸ਼ਿਸ਼ਾਂ ਪਹਿਲੇ ਵੀ ਹੋਈਆਂ, ਲੇਕਿਨ maharaja ranjeet singh ਦੀ ਨਸੀਬ ਦੇ ਵਿੱਚ ਰਾਜ ਲਿਖਿਆ ਸੀ। ਪਹਿਲੇ ਦਿਨ ਤੋਂ ਉਹ ਖੁਸ਼ਕਿਸਮਤ ਸਾਬਤ ਹੋਇਆ ਔਰ Punjab ਦੀ ਧਰਤੀ 'ਤੇ ਰਾਜ ਕੀਤਾ। ਨਾ ਸਿਰਫ Punjab ਦੀ ਧਰਤੀ 'ਤੇ ਰਾਜ ਕੀਤਾ, ਬਲਕਿ ਤੁਸੀਂ ਵੇਖ ਲਓ ਕਸ਼ਮੀਰ, ਉਸ ਤੋਂ ਬਾਅਦ ਕਸ਼ਮੀਰ ਦਾ ਅੱਜ ਇੱਕ ਹਿੱਸਾ ਭਾਰਤ 'ਚ ਹੈ, ਕਸ਼ਮੀਰ ਚਾਈਨਾ 'ਚ ਹੈ, ਫਿਰ pakistan ਦੇ ਕੋਲ ਹੈ, ਉੱਤੇ ਵੀ ਰਾਜ ਕੀਤਾ। ਖੈਬਰ ਪਖਤੂਨਖਵਾ ਦਾ ਸਾਰਾ ਇਲਾਕਾ ਜੋ ਉਸ ਤੋਂ ਪਹਿਲੇ ਅਫਗਾਨਿਸਤਾਨ ਦਾ ਇਲਾਕਾ ਹੋਇਆ ਕਰਦਾ ਸੀ, ਦਰਿਆਏ ਸਿੰਧ ਤੋਂ ਪਰਲੇ ਪਾਸੇ, ਉਹ ਸਾਰਾ ਤੋੜਿਆ। ਸੋ ਬੜੀ ਇੱਕ ਖੂਬਸੂਰਤ ਦਾਸਤਾਨ ਹੈ ਔਰ ਬੜਾ ਫੀਲ ਆਊਟ ਹੁੰਦਾ ਹੈ ਇੱਥੇ ਆ ਕੇ। ਇਹ ਜਗ੍ਹਾ ਪਹਿਲੇ ਕੁਛ ਦਿਨ ਪਹਿਲੇ ਨਾ ਸਾਂਭਣ ਕਾਰਨ ਡਿੱਗ ਗਈ ਸੀਗੀ, ਲੇਕਿਨ ਚਲੋ ਲਹਿੰਦੇ punjab ਜਾਂ pakistan ਦੀ ਗੌਰਮੈਂਟ ਦਾ ਇੱਕ ਅੱਛਾ ਉਪਰਾਲਾ ਹੈ ਕਿ ਜਦੋਂ ਆਪਾਂ ਇਹ ਡਿੱਗੀ ਸੀ, ਆਪਾਂ ਇਹਨਾਂ ਦੇ ਖਿਲਾਫ ਵੀ ਪੋਸਟ ਪਾਈ ਸੀ ਔਰ ਜਦੋਂ ਇਹ ਬਣ ਰਹੀ ਹੈ, ਇਹਨਾਂ ਦੀ ਹੱਕ 'ਚ ਵੀ ਪੋਸਟ ਪਾ ਦਿੱਤੀ ਹੈ। ਇਹ ਜੀ ਇੱਕ ਕੋਈ ਵੀ ਪੱਤਰਕਾਰ ਹੋਵੇ, ਉਹਦਾ ਇਹ ਹੱਕ ਬਣਦਾ ਕਿ ਉਹ ਕਿਸੇ ਦੀ ਵੀ ਸਾਈਡ ਨਾ ਲੈ ਕੇ ਹਕੀਕਤ ਤੇ ਮਬਨੀ ਚੀਜ਼ ਦੱਸ ਦੇਵੇ ਕਿ ਜੀ ਇਹ ਹਾਲਤ ਆ। ਮੇਰਾ ਖਿਆਲ ਹੈ ਪੱਤਰਕਾਰ ਉਹੀ ਹੁੰਦਾ। ਭਾਈ ਸਾਹਿਬ ਭਾਈ ਨਿਸ਼ਾਨ ਸਿੰਘ ਸਾਡੇ ਨਾਲ ਆ ਤੇ ਮਹਾ ਸਿੰਘ ਦੀ ਸਮਾਧ 'ਚ ਸਾਡੀ ਹਾਜ਼ਰੀ ਨਹੀਂ ਲੱਗ ਸਕੀ, ਪਰ maharaja ranjeet singh ਜੇ ਆਪ ਅੱਜ ਹੁੰਦੇ ਤੇ ਸਾਡਾ ਕੰਮ ਵੇਖ ਕੇ ਮੈਨੂੰ ਪੂਰਾ ਯਕੀਨ ਹੈ ਕਿ ਸਾਡੇ ਦੋਵਾਂ ਵਾਸਤੇ ਘੋੜਾ ਭੇਜਦੇ ਬਾਹਰ ਹੈ ਤੇ ਐ ਪੂਰੇ ਸ਼ਾਨ ਸ਼ੌਕਤ ਨਾਲ ਸਾਡਾ ਜੀ ਸਾਡੀ ਜਿੱਦਾਂ ਸਾਨੂੰ ਲੋਕ ਬਾਹਰ ਪਿਆਰ ਕਰਦੇ, ਇੱਥੇ ਵੀ maharaja ranjeet singh ਸਾਡੇ ਗਲਿਆਂ ਦੇ ਵਿੱਚ ਹਾਰ ਪਾਉਂਦੇ। ਲੇਕਿਨ ਚਲੋ ਉਹ ਅੱਜ ਨਹੀਂ ਹੈਗੇ, ਲੇਕਿਨ ਇੱਥੇ ਥੱਲੇ ਕੰਮ ਹੋ ਰਿਹਾ। ਇਹ ਪਿੱਛੇ ਸਾਰੀਆਂ ਥਾਵਾਂ maharaja ranjeet singh ਦੇ ਘਰ ਦੇ ਨਾਲ ਜੁੜੀਆਂ ਹੋਈਆਂ ਨੇ, ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਦੇ ਹਾਂ। ਔਰ ਇੱਥੇ ਲਾਗੇ ਹੀ ਹਰੀ ਸਿੰਘ ਨਲਵਾ ਦਾ ਘਰ ਹੈ, ਉੱਥੇ ਵੀ ਤੁਹਾਨੂੰ ਥੱਲੇ ਰਹਿਤਲ ਵਿਖਾ ਕੇ ਤੇ ਉਹਨਾਂ ਦੇ ਘਰ ਲੈ ਕੇ ਜਾਵਾਂਗੇ। ਪਹਿਲੀ ਥਾਂ ਜਿੱਥੇ khalsa ਰਾਜ ਦਾ ਮੁੱਢ ਵੱਜਾ, ਪਹਿਲੀ ਥਾਂ ਜਿਹੜੀ ਫਤਿਹ ਹੋਈ, ਜਿੱਥੇ ਸ਼ੱਕਰ ਚੱਕੀਆ ਮਿਸਲ ਦਾ ਜਨਮ ਹੋਇਆ। ਆਪਾਂ ਜੋ ਮਰਜ਼ੀ ਕਹਿ ਲਈਏ, ਜਿਸ ਤਰ੍ਹਾਂ sikh ਸਲਤਨਤ ਨਨਕਾਣਾ ਸਾਹਿਬ ਤੋਂ ਸ਼ੁਰੂ ਹੁੰਦੀ ਹੈ, ਉਸੇ ਤਰ੍ਹਾਂ sikh ਰਾਜ Gujranwala ਤੋਂ ਸ਼ੁਰੂ ਹੁੰਦਾ ਹੈ। ਸੋ ਇਸ ਤੋਂ ਬਗੈਰ ਇਹਦੀ ਕੋਈ ਹਿਸਟਰੀ ਨਹੀਂ ਹੈ। ਸੋ Gujranwala ਤੋਂ ਹੀ ਮੁੱਢ ਬੰਨਿਆ ਗਿਆ ਹੈ ਕਿ ਕਿਲ੍ਹਾ ਹੈਗਾ ਸੀ। ਕਿਲ੍ਹਾ ਉਹਨਾਂ ਦੇ ਕੁਛ ਕਿਲ੍ਹੇ ਜਿੱਦਾਂ ਬਾਰ-ਬਾਰ ਸੀ, ਮੈਂ ਬਹੁਤ ਸਾਰੇ ਵੇਖੇ ਆ।
ਹਾਂਜੀ
ਇਹ ਵੇਖੋ ਸਾਰੇ ਘਰਾਂ ਦੀਆਂ ਕੰਧਾਂ ਵੇਖੋ ਜੀ,
ਹਾਂਜੀ,
ਇਸ ਘਰ ਦੀ ਕੰਧ ਵੀ ਵੇਖ ਲਓ ਤੁਸੀਂ, ਇਹ ਪਾਟ ਗਈ ਹੈ ਪਰ।
ਰੁਕ ਜਾਇਓ, ਅੱਗੇ ਖਤਮ ਹੋ ਗਿਆ ਜੀ।
ਹਾਂਜੀ ਚਲੋ ਜੇ ਡਿੱਗਣਾ ਤੇ ਜ਼ਮੀਨ ਤੇ ਹੀ ਡਿੱਗਾਂਗੇ, ਜ਼ਮੀਨ ਤੋਂ ਥੱਲੇ ਨਹੀਂ ਡਿੱਗਦੇ।
ਹਾਂਜੀ,
ਸੋ ਇਹ ਵੇਖੋ ਬਿਲਕੁਲ ਪਾਟ ਗਈ ਹੈ।
ਪਾਟ ਗਈ ਜੀ, ਤੋੜ ਤੋੜੀ ਪਾਟ ਗਈ ਥੱਲੇ ਤੱਕ।
ਹਾਂ ਹਾਂ ਅਸਲ ਦੇ ਵਿੱਚ ਹੋਇਆ ਕੀ ਹੈ ਪਤਾ ਹੈ ਭਾਜੀ?
ਹਾਂਜੀ
ਹੁਣ ਜਿੱਦਾਂ ਆਪਾਂ ਅੱਗੇ ਹਰੀ ਸਿੰਘ ਨਲਵਾ ਦਾ ਘਰ ਵੀ ਵੇਖਾਂਗੇ, ਇਹ ਬਹੁਤ ਵੱਡੇ ਵੱਡੇ ਪਾਰਟ ਸੀਗੇ, ਇਹ ਵੀ ਪੂਰਾ ਕਿਲ੍ਹਾ ਸੀਗਾ ਇੱਕ ਨੁਮਾ, ਲੇਕਿਨ ਵਕਤ ਦੇ ਨਾਲ ਕੁਛ ਕੁਛ ਥਾਵਾਂ ਤੇ ਕਬਜ਼ੇ ਹੋ ਗਏ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਅੱਸੀ ਸਾਲ ਦੀ ਦੂਰੀ ਹੈ ਜੀ। ਤੇ
ਆਹ ਹੁਣ ਜਿਹੜੇ ਘਰ ਬਣੇ ਵੀ ਤੇ ਹਵੇਲੀ ਦੇ ਘਰ 'ਚ ਹੀ ਬਣੇ ਆ ਸਾਰੇ।
ਹਾਂਜੀ ਹਾਂਜੀ ਬਿਲਕੁਲ ਦੋ ਸੌ ਪਰਸੈਂਟ ਜੀ, ਇਹ ਤੇ ਹੋ ਹੀ ਨਹੀਂ ਸਕਦਾ ਕਿਸੇ ਮਹਾਰਾਜੇ ਦੀ ਏਡੀ ਵੱਡੀ ਸਲਤਨਤ ਹੋਵੇ, ਇੱਕ ਲੱਖ ਪੰਤਾਲੀ ਹਜ਼ਾਰ ਮੁਰੱਬਾ ਕਿਲੋਮੀਟਰ, ਮੁਲਤਾਨ, ਪਿਸ਼ੌਰ, ਕਸ਼ਮੀਰ, lahore, ਚਾਰ ਸਟੇਟਾਂ, ਹਰ ਉਹਦਾ ਘਰ ਇਹਨਾਂ ਛੋਟਾ ਹੋ ਸਕਦਾ?
ਹਾਂਜੀ, ਸਹੀ ਗੱਲ ਆ। ਹਾਂਜੀ, ਨਹੀਂ ਜੀ ਨਹੀਂ,
ਬਟ ਚਲੋ ਵਕਤ ਦੇ ਨਾਲ ਨਾਲ ਚੀਜ਼ਾਂ ਐਕਸਪਲੋਰ ਹੋਣਗੀਆਂ। ਅਸੀਂ ਐਜੂਕੇਟ ਨਹੀਂ ਕਰ ਪਾਏ ਨਾ ਆਪਣੀ ਵੀ ਆਉਣ ਵਾਲੀ ਨਸਲ ਨੂੰ। ਅਗਰ ਤੁਸੀਂ ਵੇਖੋ ਤੇ ਆਪਾਂ ਲੋਕਾਂ ਨੂੰ ਕੋਟ ਕਰਦੇ ਹਾਂ, punjabi ਕੋਈ ਸਫ਼ਰਨਾਮਾ ਤੁਹਾਨੂੰ ਨਹੀਂ ਮਿਲਦਾ ਕੋਈ ਪੁਰਾਣੇ sikh ਰਾਜ ਵੇਲੇ, ਜਾਂ ਸ਼ਾਇਦ ਸਾਡੇ ਤੱਕ ਪਹੁੰਚਿਆ ਹੀ ਨਹੀਂ ਉਹ ਡਾਕੂਮੈਂਟਸ। ਅਗਰ ਉਹ ਸਫ਼ਰਨਾਮਾ, ਉਹ ਚੀਜ਼ਾਂ ਮਿਲ ਜਾਣ ਤੇ ਬਹੁਤ ਸਾਰੀਆਂ ਚੀਜ਼ਾਂ ਐਕਸਪਲੋਰ ਹੋ ਸਕਦੀਆਂ ਨੇ।
ਸਹੀ ਗੱਲ ਆ।
ਤੇ ਪਰ ਇੱਕ ਗੱਲ ਆ ਭਾਜੀ, ਭਾਵੇਂ ਕਿ ਮੈਂ ਪਹਿਲੀ ਵਾਰ ਆਇਆ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਬਹੁਤ ਫੇਰ ਵੀ ਇੱਕ ਚੀਜ਼ ਸਵਾਰੀ ਜਾ ਸਕੀ ਆ, ਜਿਹੜੀ ਇਹ ਡਿੱਗ ਕੇ ਬਿਲਕੁਲ ਖਤਮ ਹੀ ਹੋ ਜਾਂਦੀ ਤੇ ਆਪਾਂ ਕੀ ਕਰ ਲੈਣਾ ਸੀਗਾ। ਜੋ ਹਾਲਾਤ ਜੋ ਹਾਲਾਤ ਹੈ ਇਸ ਵੇਲੇ।
ਬਹੁਤ ਸੋਹਣੀ ਗੱਲ ਤੁਸੀਂ ਕੀਤੀ। ਦੇਖੋ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕੋਟ ਦੱਸਦਾ ਇਹਦੇ ਵਿੱਚ ਕਿ ਇਹ ਨਾ ਜਦੋਂ ਬਾਰਿਸ਼ ਦੇ ਨਾਲ ਡਿੱਗ ਗਿਆ ਸੀ ਨਾ ਇਹ ਵਾਲਾ ਪਾਰਟ, ਤੇ ਲੋਕ ਡਰ ਦੇ ਵਜੋਂ ਚੀਜ਼ਾਂ ਸ਼ੇਅਰ ਨਹੀਂ ਕਰਦੇ।
ਹਾਂਜੀ ਹਾਂਜੀ,
ਮੈਂ ਵੀਡੀਓ ਸ਼ੇਅਰ ਕੀਤੀਆਂ, ਬਹੁਤ ਸਾਰੇ ਲੋਕਾਂ ਨੇ ਨੈਗੇਟਿਵ ਕਮੈਂਟ ਵੀ ਕੀਤੇ ਕਿ ਯਾਰ ਲਵਲੀ ਜੀ ਤੁਸੀਂ ਸਾਡੇ ਖਿਲਾਫ ਹੀ ਗੱਲ ਕਰਦੇ ਹੋ। ਅਸਲ ਦੇ ਵਿੱਚ ਆਪਾਂ ਖਿਲਾਫ ਗੱਲ ਨਹੀਂ ਕਰਦੇ, ਆਪਾਂ ਗੱਲ ਕਰਦੇ ਹਾਂ ਜੀ ਕਿ ਜੀ ਉਹ ਸੰਵਾਰਿਆ ਜਾਵੇ, ਚੀਜ਼ ਸਾਂਭੀ ਜਾਵੇ।
ਠੀਕ ਹੈ।
ਤੇ ਇਹ ਵਾਲੀ ਛੱਤ ਡਿੱਗੀ ਸੀ, ਪਰ ਇਹ ਵੇਖੋ, ਚਲੋ ਗੁੱਸੇ ਕਰਕੇ ਹੀ ਸਹੀ ਬਣ ਤੇ ਰਹੀ ਹੈ ਨਾ।
ਅੱਛਾ, ਹਾਂਜੀ, ਸਹੀ ਗੱਲ ਆ। ਆਹ ਛੱਤ ਬਿਲਕੁਲ ਡਿੱਗ ਚੁੱਕੀ ਸੀ, ਇਹ ਦੂਜੀ ਛੱਤ ਦੇ ਆਪਾਂ ਉੱਪਰ ਖੜੇ ਆ।
ਹਾਂਜੀ ਹਾਂਜੀ ਜੀ ਜੀ
ਹਾਂਜੀ, ਤੇ ਹੁਣ ਵੀ ਤੁਸੀਂ ਜ਼ੂਮ ਕਰਕੇ ਵੇਖੋ ਛੱਤ ਇਸ ਵੇਲੇ
ਇਹ ਸਮਝ ਲਓ ਤੁਹਾਡੀ ਥਰਡ ਫਲੋਰ ਤੇ ਤੁਸੀਂ ਇਸ ਵੇਲੇ ਆ ਗਏ ਹੋ।
ਥਰਡ ਫਲੋਰ ਦੇ ਉੱਤੇ ਖੜੇ।
ਹਾਂ, ਇਹ ਅੰਡਰਗਰਾਉਂਡ ਬੰਦ ਹੋ ਚੁੱਕਾ ਹੈ, ਇਹ ਬੰਦ ਹੋ ਚੁੱਕਾ ਹੈ।
ਇੱਕ ਅੰਡਰਗਰਾਉਂਡ ਆ ਉਹਦੇ ਥੱਲੇ। ਅੱਛਾ ਜੀ,
ਹੁਣ ਇਹ ਵਾਹਿਗੁਰੂ ਜਾਣਦਾ ਕਿ ਕਿੱਦਾਂ, ਲੇਕਿਨ ਤੁਸੀਂ ਜ਼ੂਮ ਕਰਕੇ ਜੇ ਵਿਖਾਓ ਨਾ, ਉੱਥੇ ਤੱਕ ਵੇਖੋ, ਇਹ ਸਾਰਾ part of Maharaja Ranjit Singh residence.
ਉਹ ਦੇਖੋ, ਸਹੀ ਗੱਲ ਹੈ, ਉਹ ਵੀ ਸਾਰੀ ਕੰਧ ਪੁਰਾਣੀ ਦੂਰ ਦਿਖਾਈ ਦੇ ਰਹੀ ਜਿੱਥੇ ਉਹ ਸੋਲਰ ਲੱਗੇ ਪੈਨਲ।
ਹਾਂਜੀ ਹਾਂਜੀ
ਇਹ ਅਸਲੀ ਹਵੇਲੀ ਦਾ ਪਾਰਟ ਇੱਕ ਹੋਰ ਜਿਹੜਾ ਆਪਾਂ ਹੁਣੇ ਉਧਰੋਂ ਵੇਖ ਕੇ ਆਏ ਆ। ਤਾਂ ਫਿਰ ਵੀ ਫੀਲ ਆਉਂਦੀ ਹੈ ਕਿ ਕਿਸੇ ਮਹਾਰਾਜੇ ਦਾ ਇੱਥੇ ਹੀ ਅੱਜ ਅੱਜ ਵੀ ਦੋ ਸੌ ਸਾਲ ਬਾਅਦ ਵੀ ਇਹ ਦੱਸ ਰਹੀ ਹੈ ਕਿ ਮੇਰੀ ਹੈਸੀਅਤ ਹੈ ਕੋਈ, ਮੇਰੀ ਹੈਸੀਅਤ ਹੈ, ਕਿਉਂਕਿ
ਹੈਗੀ ਹੈਗੀ। ਦੇਖੋ ਜੀ, ਜੇ ਕੰਮ ਚੰਗੇ ਕੀਤੇ ਹੋਣ ਨਾ ਤੇ ਕਦੀ ਨਾ ਕਦੀ ਭਾਵੇਂ ਤੁਹਾਨੂੰ ਲੋਕ ਜਿੰਨੇ ਮਰਜ਼ੀ ਝੁਠਲਾਉਣ, ਸੱਚਾਈ ਇੱਕ ਨਾ ਇੱਕ ਦਿਨ ਸਾਹਮਣੇ ਆ ਜਾਂਦੀ ਹੈ।
ਹਾਂਜੀ ਸਾਹਮਣੇ ਆਈ ਜਾਂਦੀ। ਇਹ ਉਹੀ ਬੋਰਡ ਆ ਜਿਹੜਾ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਇਆ ਸੀ ਮੇਨ ਐਂਟਰੈਂਸ।
ਜੀ ਜੀ ਬਾਹਰੋਂ ਬਾਹਰੋਂ ਵੇਖਿਆ ਸੀ।
ਇਹ ਬੋਰਡ ਵੀ ਆਪਣੇ ਮੌਜਾਂ ਲੁੱਟ ਰਿਹਾ ਹੈ ਤੈਨੂੰ ਕੋਈ।
ਹਾਂਜੀ, ਅਸਲ ਮੌਜਾਂ ਤੇ ਇਹੀ ਲੁੱਟ ਰਹੇ ਆ ਜੀ।
ਸਹੀ ਗੱਲ ਆ, ਅਸੀਂ ਤਾਂ ਕਦੀ ਕਦਾਈ ਆਏ ਆ, ਇਹ ਰੋਜ਼ ਸ਼ੇਰੇ ਪੰਜਾਬ ਦੀ ਹਵੇਲੀ 'ਚ ਰਹਿੰਦਾ। ਇਹ ਕਿਹੜਾ ਘੱਟ ਹੋਣਾ, ਇਹ ਵੀ ਦੱਸਦਾ ਹੋਣਾ ਮੈਂ ਸ਼ੇਰੇ ਪੰਜਾਬ ਦੀ ਹਵੇਲੀ ਦਾ ਬੋਰਡ ਆ ਭਾਈ, ਮੈਨੂੰ ਨਾ ਹੱਥ ਲਾਇਓ। ਜਦੋਂ ਹਵੇਲੀ ਦਾ ਨਾ ਵਿਹੜਾ ਖਲੋਤਾ ਮੈਂ ਇੱਥੋਂ ਵੇਖ ਰਿਹਾ ਸੀਗਾ ਤੇ ਮੈਂ ਇਮੈਜਿਨ ਕਰ ਰਿਹਾ ਸੀ ਕਿ ਜਦੋਂ ਬਾਲ ਅਵਸਥਾ 'ਚ maharaja ranjeet singh ਇੱਥੇ ਵਿਹੜੇ 'ਚ ਭੱਜੇ ਫਿਰਦੇ ਹੋਣੇ ਆ, ਤਾਂ ਉਹਨਾਂ ਦੀ ਮਾਤਾ ਮਾਤਾ ਰਾਜ ਕੌਰ ਉਹਨੂੰ ਆਵਾਜ਼ ਮਾਰਦੀ ਹੋਣੀ ਆ, ਪਤਾ ਨਹੀਂ ਵੇ ਰਣਜੀਤ, ਰਣਜੀਤ ਸਿੰਘ ਕਿੱਧਰ ਗਿਆ? ਰਣ ਸਿੰਘ ਵੀ ਕਹਿ ਸਕਦੇ ਆ, ਜੀਤਾ ਵੀ ਕਹਿ ਸਕਦੇ ਆ। ਹਾਂਜੀ, ਵੇ ਰਣਜੀਤ ਕਿੱਧਰ ਗਿਆ? ਤੇ ਉਹਦੀ ਆਵਾਜ਼ ਆਉਂਦੀ ਹੋਣੀ ਅੱਗੋਂ ਸ਼ੇਰੇ ਪੰਜਾਬ ਦੀ, ਇੱਥੇ ਹੀ ਆ, ਤੇ ਖੇਡ ਨਹੀਂ ਛੱਡਦੇ ਹੋਣੇ। ਛੋਟੀ ਉਮਰ 'ਚ ਹੀ ਪਿਤਾ ਜੀ ਚਲੇ ਗਏ ਸੀਗੇ ਤੇ maharaja ranjeet singh ਨੇ ਫਿਰ ਜਦੋਂ ਇਹਨਾਂ ਦਾ ਵਿਆਹ ਹੋਇਆ ਮਹਿਤਾਬ ਕੌਰ ਦੇ ਨਾਲ, ਜਿਹੜੀ ਕਿ ਸਦਾ ਕੌਰ ਬਟਾਲੇ ਵਾਲੇ ਦੀ ਧੀ ਸੀਗੀ, ਤੇ ਉਸ ਤੋਂ ਬਾਅਦ ਚ ਸਦਾ ਕੌਰ ਇਹਨਾਂ ਦੀ ਸੱਸ ਬਣੀ। ਉਹਨੇ ਇਹਨਾਂ ਦੀ ਬੜੀ ਮਦਦ ਕੀਤੀ ਦਿਨ ਰਾਤ। ਆਹ ਥਾਂ ਹੈ ਜੀ ਜਿੱਥੇ ਅਸੀਂ ਖੜੇ ਹਾਂ, ਜਿੱਥੋਂ khalsa ਰਾਜ ਦਾ ਮੁੱਢ ਬੱਝਾ ਸੀ। ਆਹੀ ਹਵੇਲੀ ਜਿੱਥੋਂ ਕਹਿ ਲਓ ਕਿ ਉਹ ਜਕਾਰਿਆਂ ਦੀ ਗੂੰਜ ਉੱਠੀ ਸੀ। ਸ਼ੁਕਰ ਸ਼ੁਕਰ ਚੱਕੀਆ ਮਿਸਲ, ਜਿਹੜੀ ਸਰਦਾਰ ਚੜ੍ਹਤ ਸਿੰਘ ਜਿਹੜੇ ਇਹਨਾਂ ਦੇ ਦਾਦਾ ਜੀ ਸੀ, ਉਸ ਤੋਂ ਬਾਅਦ ਸਰਦਾਰ ਮਹਾ ਸਿੰਘ ਜਿਹੜੇ ਇਹਨਾਂ ਦੇ ਪਿਤਾ ਜੀ ਸੀ, ਉਸ ਤੋਂ ਬਾਅਦ ਚ ਗੱਲ ਆਈ maharaja ranjeet singh ਦੇ ਕੋਲ। ਅੱਜ ਆਹ ਸਾਹਮਣੇ ਘਰ ਹਨ ਜੀ, ਪਰਾਂ ਬਾਜ਼ਾਰ ਹੈ, ਚਾਰ ਚੁਫੇਰੇ ਬਾਜ਼ਾਰ ਹਨ, ਬਿਲਕੁਲ ਅੰਦਰੂਨ ਸ਼ਹਿਰ ਦੇ ਵਿੱਚ ਆ ਅਸੀਂ। ਤੇ ਹੁਣ ਆਪਾਂ ਇੱਧਰੋਂ ਹੀ ਐਂਟਰ ਕੀਤੇ ਸੀਗੇ ਥੱਲਿਓਂ, ਤੇ ਇੱਧਰੋਂ ਐਂਟਰ ਕਰਕੇ ਥੱਲੇ ਥੱਲੇ ਤੇ ਇੱਧਰ ਆਏ ਸੀ। ਆਹ ਪਾਰਟ ਮੈਨੂੰ ਨਹੀਂ ਪਤਾ ਵੀ ਅਸੀਂ ਜਾ ਸਕਦੇ ਹਾਂ ਅਜੇ ਕਿ ਨਹੀਂ, ਸ਼ਾਇਦ ਅੰਦਰੋਂ ਜਾ ਕੇ ਦੇਖਦੇ ਹਾਂ, ਜੇ ਥੱਲਿਓਂ ਕਨੈਕਸ਼ਨ ਹੋਇਆ ਤੇ ਜਾ ਸਕਦੇ ਹੋਏ ਤੇ ਜਾਵਾਂਗੇ। ਪਰ ਜੋ ਵੀ ਹੈ, ਪਹਿਲਾਂ ਹਾਲਾਤ ਜਿਹੜੇ ਸੀਗੇ, ਅੱਜ ਦੇ ਹਾਲਾਤ ਜਿਹੜੇ ਆ ਉਹ ਇਹ ਆ ਕਿ ਇਹਨੂੰ ਰਿਸਟੋਰ ਕੀਤਾ ਜਾ ਰਿਹਾ। ਖੁਸ਼ੀ ਵਾਲੀ ਗੱਲ ਆ ਤੇ ਧੰਨਵਾਦ ਆ ਭਾਈ ਜਿਹੜੇ ਜਿਹੜੇ ਵੀ ਇਸ ਕਾਰਜ ਵਿੱਚ, ਕੰਮ ਵਿੱਚ ਇਨਵੋਲਵ ਹਨ। ਉਹ ਉੱਪਰ ਲਿਖਿਆ ਹੋਇਆ Maharaja Ranjit Singh born second November seventeen eighty, ਸਤਾਰਾਂ ਸੌ ਅੱਸੀ ਨਵੰਬਰ ਦੋ ਨੂੰ ਇਸ ਕਮਰੇ ਦੇ ਵਿੱਚ ਇਸ ਕਮਰੇ ਵਿੱਚ ਸ਼ੇਰੇ punjab maharaja ranjeet singh ਦਾ ਜਨਮ ਹੋਇਆ ਸੀ ਜੀ। ਅੱਜ ਤਾਂ ਬਹੁਤ ਸੋਹਣਾ ਰਿਸਟੋਰ ਕਰ ਦਿੱਤਾ ਗਿਆ ਹੈ, ਪਰ ਵੈਸੇ ਇਹਦੀਆਂ ਛੱਤਾਂ ਪਹਿਲਾਂ ਡਿੱਗ ਚੁੱਕੀਆਂ ਹਨ। ਜੇ ਤੁਸੀਂ ਉਹ ਕਮਰੇ ਦੀ ਛੱਤ ਵਾਲੇ ਥਾਂ ਵੇਖੋ ਨਾ, ਇੱਥੋਂ ਪਤਾ ਲੱਗਦਾ ਹੈ ਆਹ ਲੈਂਟਰਾਂ ਜਿਹੇ ਤੋਂ ਜਿੱਥੇ ਟੁੱਟੇ ਹਨ। ਪਤਾ ਨਹੀਂ ਕਿਹੜਾ ਕਿਹੜਾ ਸੁੱਖ ਦੁੱਖ ਇਹਨਾਂ ਕਮਰਿਆਂ ਨੇ ਭੋਗਿਆ ਹੋਣਾ ਹੈ ਲੰਮੇ ਸਮੇਂ ਤੋਂ। ਅਜੇ ਵੀ ਆਹ ਅਲਮਾਰੀਆਂ ਵਿੱਚ ਅੱਗੇ ਇੱਥੇ ਸਮਾਨ ਰੱਖਿਆ ਜਾਊਗਾ। ਆਹ ਅਸਲੀ ਚੁਗਾਠਾਂ ਹਨ ਜੀ ਲੱਕੜ ਦੀਆਂ, ਉੱਪਰ ਝਰਨਾ ਹੈ। ਆਹ ਹੁਣ ਕਮਰਾ ਸਾਰਾ ਨਵਾਂ ਤਿਆਰ ਹੋ ਗਿਆ ਹੈ। ਵਾਹ ਜੀ ਵਾਹ। ਹਵੇਲੀ ਬਣਾਈ ਤੇ ਮਹਾ ਸਿੰਘ ਜੀ ਹੁਣਾਂ ਨੇ ਹੋਏਗੀ ਨਾ?
ਦੇਖੋ ਜੀ, ਇਸ ਚੀਜ਼ ਨੂੰ ਸਾਨੂੰ ਥੋੜ੍ਹਾ ਜਿਹਾ ਸਮਝਣਾ ਪੈਣਾ, ਇਤਿਹਾਸ ਦੇ ਪੁਰਾਣੇ ਵਰਕਿਆਂ 'ਚ ਜਾਣਾ ਪੈਣਾ। ਸਿੱਖ ਮਿਸਲ ਦੇ ਦੌਰ ਦੇ ਵਿੱਚ ਇਹ ਉਸ ਵੇਲੇ maharaja ranjeet singh ਮਹਾਰਾਜਾ ਨਹੀਂ ਸੀ, ਇਹ ਇੱਕ ਆਮ ਜਿਹਾ ਘਰ ਸੀ।
ਹਾਂਜੀ, ਹਾਂਜੀ,
ਸ਼ਰਕ ਚੱਕੀਆ ਮਿਸਲ ਦਾ ਇੱਕ ਆਮ ਜਿਹਾ ਘਰ ਸੀ, ਮਹਾ ਸਿੰਘ ਦਾ ਜਾਂ ਚੜ੍ਹਤ ਸਿੰਘ ਦਾ ਲਾ ਲਓ। ਤੇ ਇਹ ਜਦੋਂ maharaja ranjeet singh ਮਹਾਰਾਜਾ ਬਣੇ, ਫਿਰ ਸ਼ਾਨੋ ਸ਼ੌਕਤ ਸ਼ਾਇਦ ਵਧਾ ਦਿੱਤੀ ਗਈ।
ਹਾਂਜੀ,
ਤੇ ਕਹਿਣ ਨੂੰ ਤੇ ਇਹ ਕਮਰਾ ਹੋ ਵੀ ਸਕਦਾ ਜਾਂ ਬਾਅਦ, ਕਿਉਂਕਿ ਇਹ ਦੂਜੀ ਵਾਰੀ ਇਹਦੀ ਰੈਸਟੋਰੇਸ਼ਨ ਜਾਰੀ ਹੈ। ਪਹਿਲੀ ਵਾਰੀ ਨਾਈਨਟੀਜ਼ ਦੇ ਵਿੱਚ ਵੀ ਇਹ ਕਾਫੀ ਜ਼ਿਆਦਾ ਡਿੱਗ ਚੁੱਕਾ ਸੀ, ਉਦੋਂ ਵੀ ਹੋਈ ਸੀ। ਲੇਕਿਨ ਇੱਕ ਇੱਕ ਵਾਰੀ ਤੁਸੀਂ ਅੱਗੇ ਆਓ, ਮੈਂ ਤੁਹਾਨੂੰ ਹੋਰ ਚੀਜ਼ਾਂ ਵਿਖਾਉਂਦਾ।
ਠੀਕ ਹੈ ਜੀ,
ਇਹ ਬਹੁਤ ਛੋਟਾ ਜਿਹਾ ਕੰਪਲੈਕਸ ਨਹੀਂ ਸੀਗਾ, ਬਹੁਤ ਵੱਡਾ ਕੰਪਲੈਕਸ ਸੀਗਾ।
ਠੀਕ ਹੈ ਜੀ।
ਆਪਾਂ ਇਸ ਵੇਲੇ ਫਸਟ ਫਲੋਰ 'ਤੇ ਹੈਗੇ ਹਾਂ।
ਔਰ ਮੈਂ ਇਹਨਾਂ ਘਰਾਂ 'ਚ, ਜਿਹੜੇ ਪਿੱਛੇ ਘਰ ਨੇ ਨਾ, ਮੈਂ ਇਹਨਾਂ ਘਰਾਂ ਦੇ ਵਿੱਚ ਜਾ ਚੁੱਕਿਆ।
ਹਾਂਜੀ। ਅੱਛਾ ਜੀ।
ਆ ਜਿਹੜੇ ਪਿੱਛੇ ਘਰ ਨੇ, ਇਹਨਾਂ ਘਰਾਂ ਦੇ ਵਿੱਚ ਵੀ ਇਹੋ ਜਿਹਾ ਹੀ ਲੱਗਦਾ ਕਿ ਕੋਈ ਇਹ ਇਹਦੇ ਨਾਲ ਅਟੈਚ ਹੀ ਸੀਗੇ।
ਅੱਛਾ ਜੀ। ਠੀਕ ਹੈ ਜੀ।
ਖੂਹ ਪੁਰਾਣੇ, ਤਹਿਖਾਨੇ ਪੁਰਾਣੇ, ਦੋ ਦੋ ਮੰਜ਼ਲਾ ਥੱਲੇ ਇਹ ਇਹਨਾਂ ਘਰਾਂ ਦੇ ਵਿੱਚ ਵੀ ਮੌਜੂਦ ਹੈ।
ਠੀਕ ਹੈ।
ਮੈਂ ਅਕਸਰ ਇਹ ਗੱਲ ਕਹਿੰਦਾ ਕਿ Gujranwala ਜਿਹੜਾ ਹੈ ਨਾ, ਹਜੇ ਅਨਐਕਸਪਲੋਰ ਹੈ। ਸਾਨੂੰ ਤਿੰਨ ਚਾਰ ਚੀਜ਼ਾਂ ਦਾ ਪਤਾ ਹੈ, ਲੇਕਿਨ ਇੱਥੇ ਬਹੁਤ ਕੁਝ ਹੈਗਾ।
ਠੀਕ ਹੈ। ਬਹੁਤ ਕੁਝ।
ਸੋ
ਆਖਰ ਆਖਰ ਸਿੱਖ ਰਾਜ ਦਾ ਮੁੱਢ ਵੱਜਦਾ ਇੱਥੋਂ।
ਮੁੱਢ ਵੱਜਦਾ ਜੀ, ਇੱਥੋਂ ਹੀ ਸਾਰਾ ਕੁਝ ਹੈਗਾ ਜੀ ਸਿੱਖ ਰਾਜ ਦਾ। Gujranwala ਤੋਂ ਬਗੈਰ ਸਭ ਫਿੱਕਾ ਹੈ। ਇੱਥੇ ਕੰਮ ਹੋ ਰਿਹਾ ਜੀ, ਮੈਂ ਥੋੜ੍ਹੀ ਜਿਹੀ ਤੁਹਾਨੂੰ ਦੱਸ ਦਿੰਦਾ। ਦੇਖੋ ਕਿੱਦਾਂ ਇੱਟ ਬਣਾਈ ਜਾ ਰਹੀ ਹੈ। ਹੈਂ, ਆਹ ਵੇਖੋ ਜੀ, ਟਾਇਲ ਦੇ ਨਾਲ ਪਿੱਲਰ ਬਣਾਇਆ ਜਾ ਰਿਹਾ ਹੈ। ਹੈਂ, ਆ ਗਿਣਤੀ ਲਿਖੀ ਹੈ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਤੀਹ ਤੱਕ, ਚੌਂਤੀ ਤੱਕ। ਥੱਲੋਂ ਛੋਟੀ, ਥੱਲੋਂ ਵੱਡੀ ਹੈ ਤੇ ਉੱਪਰੋਂ ਛੋਟੀ ਹੈ। ਇਹ ਪਿੱਲਰ ਬਣਾਏ ਜਾ ਰਹੇ ਨੇ। ਆ ਵੇਖੋ, ਉੱਪਰ ਛੱਤ ਬਾਲਿਆਂ ਦੀ ਪਾ ਦਿੱਤੀ ਹੈ ਸੋਹਣੀ। ਜਿੱਥੋਂ ਜਿੱਥੋਂ ਇੱਟਾਂ ਡਿੱਗੀਆਂ ਸਨ, ਬਹੁਤ ਖੂਬਸੂਰਤੀ ਨਾਲ ਉਹ ਚੀਜ਼ਾਂ ਨੂੰ ਦੁਬਾਰਾ ਕਵਰ ਅਪ ਕੀਤਾ ਜਾ ਰਿਹਾ। ਬਾਬਾ ਜੀ ਵੀ ਲੱਗੇ ਨੇ ਵੱਖਰੀ ਤਰ੍ਹਾਂ ਦੀ ਸੀਮਟ ਦੇ ਨਾਲ। ਉਹ ਉੱਥੇ ਇੰਜੀਨੀਅਰ ਲੋਕ ਵੀ ਲੱਗੇ ਹੋਏ ਨੇ। ਆ ਜੀ ਮੱਛਲੀ ਮੰਡੀ ਹੈ ਇਸ ਪਾਸੇ, ਤੁਹਾਨੂੰ ਉਹ ਵੀ ਵਿਖਾਣਾ। ਤੇ ਦੂਜੇ ਪਾਸੇ ਵੇਖੋ, ਇਹ ਬੋਰਡ ਬਿਲਕੁਲ ਐ ਸਾਰੇ ਬਿਲਡਿੰਗ ਨੂੰ ਕਵਰ ਕਰ ਰਹੇ ਹੈ। ਸੋ ਇਹ ਅਸਲ ਰਾਸਤਾ ਹੈ ਔਰ ਇਹ maharaja ranjeet singh ਦੇ ਫਰੰਟ ਘਰ ਦੀ ਹਵੇਲੀ। ਜਿਹੜੇ ਲੋਕ ਆ ਕੇ ਚਲੇ ਗਏ ਨੇ, ਉਹ ਤਾਂ ਜਿੱਦਾਂ ਉਹਨਾਂ ਨੇ ਹਵੇਲੀ ਵੇਖੀ ਉੱਦਾਂ ਹੀ ਸੀ, ਲੇਕਿਨ ਜਿਹੜੇ ਲੋਕ ਹੁਣ ਆਉਣਗੇ ਉਹਨਾਂ ਨੂੰ ਬਹੁਤ ਸੋਹਣੀ ਹਵੇਲੀ ਮਿਲੇਗੀ। ਕਿਉਂਕਿ ਮੈਂ ਪਹਿਲੇ ਵੀ ਗੱਲ ਕੀਤੀ ਕਿ ਜਿਸ ਤਰ੍ਹਾਂ ਨਨਕਾਣਾ ਸਾਹਿਬ ਲਈ ਆਪਾਂ ਅਰਦਾਸ ਬੇਨਤੀ ਕਰਦੇ ਹਾਂ, ਤੇ ਜਿਹੜੇ ਲੋਕ ਸਿੱਖ ਰਾਜ ਨੂੰ ਲਵ ਕਰਦੇ ਆ, ਮੁਹੱਬਤ ਕਰਦੇ, ਉਹਨਾਂ ਦੀ ਰਾਜਧਾਨੀ, ਉਹਨਾਂ ਦਾ ਪਹਿਲੀ ਜਿੱਤ, ਉਹਨਾਂ ਦੀ ਜਿੱਥੋਂ ਨੀਂਹ ਰੱਖੀ ਗਈ ਉਹ ਹਵੇਲੀ। ਤੇ ਇਹ ਇਕੱਲੀ maharaja ranjeet singh ਦੀ ਹਵੇਲੀ ਨਹੀਂ ਸੀ, ਇੱਥੇ ਮਹਾ ਸਿੰਘ ਤੇ ਚੜਤ ਸਿੰਘ ਵੀ ਇੱਥੋਂ ਹੋਏ ਆ, ਸ਼ੱਕਰ ਚੱਕੀਆ ਮਿਸਲ ਦੇ ਰਾਜ ਦੁਲਾਰੇ। ਸੋ ਇਹ ਜੀ ਇੱਕ ਵਾਰੀ ਫਿਰ ਦੂਜੇ ਬੰਨਿਓ ਸੋ ਹੁਣ ਆਪਾਂ ਇੱਥੋਂ ਪਾਵਾਂਗੇ ਚਾਲੇ ਤੇ ਹੌਲੀ ਹੌਲੀ ਇਸੇ ਹੀ ਵੀਡੀਓ 'ਚ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਹਰੀ ਸਿੰਘ ਨਲਵਾ ਦੇ ਘਰ। ਜ਼ਿਆਦਾ ਦੂਰ ਨਹੀਂ ਹੈ, ਇਹ ਬਿਲਕੁਲ ਲਾਗੇ ਹੀ ਹੈ ਜੀ, ਇੱਕ ਗਲੀ ਛੱਡ ਕੇ ਦੂਜੀ ਗਲੀ ਹੈ। ਤੇ ਹਰੀ ਸਿੰਘ ਨਲਵਾ ਦੇ ਨਾਲ ਬਾਹਰ ਦੀ ਥੋੜ੍ਹੀ ਜਿਹੀ ਰਹਿਤਲ ਵੀ ਤੁਹਾਨੂੰ ਵਿਖਾਵਾਂਗਾ, ਕਿਉਂਕਿ ਮੈਂ maharaja ranjeet singh ਦੀ ਜ਼ਿੰਦਗੀ ਬਾਰੇ ਇਹਦੇ 'ਚ ਕੁਛ ਨਹੀਂ ਦੱਸਿਆ, ਸਿਰਫ ਉਹਨਾਂ ਦਾ ਘਰ ਵਿਖਾਇਆ। ਤੇ ਮੇਰੀ ਡਾਕੂਮੈਂਟਰੀ ਜ਼ਰੂਰ ਪੂਰੀ sikh khalsa ਰਾਜ ਦੇ ਉੱਪਰ ਪੂਰੀ ਡਾਕੂਮੈਂਟਰੀਜ਼ ਆਪਾਂ ਲਿਖ ਰਹੇ ਹਾਂ, ਜਿੱਦਾਂ ਹੀ ਉਹ ਕੰਪਲੀਟ ਹੋ ਜਾਏਗੀ ਤੁਹਾਨੂੰ ਬਹੁਤ ਮਜ਼ਾ ਆਏਗਾ, ਬਹੁਤ ਡਿਟੇਲਡ ਚੀਜ਼ਾਂ ਨੇ।
maharaja ranjeet singh ਨੂੰ ਜਦੋਂ ਆਪਾਂ ਇੱਥੇ ਯਾਦ ਕਰ ਰਹੇ ਸੀ ਨਾ, ਤੇ ਦਾਸ ਦੀ ਸੁਰਤ ਪਿੱਛੇ ਨੂੰ ਚਲੀ ਗਈ, ਕਿਉਂਕਿ ਆਪਾਂ ਉੱਥੇ ਵੀ ਜਦੋਂ ਚੜ੍ਹਦੇ punjab 'ਚ ਇਤਿਹਾਸ ਪੜ੍ਹਦੇ ਖੋਜਦੇ ਨਾ, ਉੱਥੇ ਇਹ ਗੱਲ ਆਪਾਂ ਵੇਖਣ ਨੂੰ ਮਿਲੀ ਸੀ ਕਿ ਜਦੋਂ ਬਡਰੁੱਖਾਂ ਪਿੰਡ ਦੇ ਵਿੱਚ ਪੈਦਾ ਹੋਈ ਸੀ ਨਾ ਇਹਨਾਂ ਦੀ ਮਾਂ ਰਾਜ ਕੌਰ, ਇੱਕ ਛੋਟੀ ਜਿਹੀ ਬੱਚੀ, ਤਾਂ ਉਹਨੂੰ ਘੜੇ 'ਚ ਨੱਪ ਕੇ ਮਾਰ ਦੇਣ ਲੱਗੇ ਸੀਗੇ। ਘੜੇ 'ਚ ਨੱਪ ਆ ਕੇ ਨਾ ਤੇ ਉਹਨੂੰ ਜ਼ਮੀਨ 'ਚ ਨੱਪ ਦਿੱਤਾ ਸੀ। ਤੇ ਇੱਕ ਸਰਦਾਰ ਗੁੱਦੜ ਸਿੰਘ ਜੋ ਇਹ ਹੋਏ ਆ ਬ੍ਰਹਮ ਗਿਆਨੀ ਬਾਗੜੀਆਂ ਦੇ, ਉਹ ਉੱਥੇ ਗਏ ਤੇ ਉਹ ਕਹਿੰਦੇ ਰੋਟੀ ਖਾਓ ਜੀ, ਤੇ ਉਹ ਕਹਿੰਦੇ ਆਪਾਂ ਨਹੀਂ ਪ੍ਰਸ਼ਾਦਾ ਤੁਹਾਡੇ ਘਰੋਂ ਛਕਣਾ, ਪਹਿਲਾਂ ਉਹ ਕੁੜੀ ਨੂੰ ਪੁੱਟ ਕੇ ਲਿਆਓ ਜਿਹੜੀ ਨੱਪੀ ਹੋਈ ਹੈ। ਉਹਨੂੰ ਪੁੱਟ ਕੇ ਲਿਆਏ ਤੇ ਕਹਿੰਦੇ ਹੱਥ 'ਚ ਫੜ ਲਈ ਨਾ ਇਦਾਂ, ਕਹਿੰਦੇ ਜਿਸ ਨੂੰ ਤੁਸੀਂ ਨੱਪ ਦਿੱਤਾ ਸੀ ਤੁਹਾਨੂੰ ਇਹ ਨਹੀਂ ਪਤਾ ਇਹ ਕਿੰਨੇ ਕਰਮਾਂ ਵਾਲੀ ਹੈ ਤੇ ਸਮਾਂ ਆਉਣ ਦੇ ਇਹਦੀ ਕੁੱਖ ਦੇ ਵਿੱਚੋਂ ਇੱਕ ਵੱਡਾ ਮਹਾਬਲੀ ਪੈਦਾ ਹੋਣਾ। ਤੇ ਦਾਸ ਇਹ ਸੋਚ ਰਿਹਾ ਸੀ ਉਹ ਸੰਗਰੂਰ ਦੇ ਲਾਗੇ ਪਿੰਡ ਹੈ, ਅਸੀਂ ਇਸ ਵੇਲੇ ਖੜੇ ਹੁਣ ਲਹਿੰਦੇ punjab 'ਚ Gujranwala 'ਚ, ਇੱਥੋਂ ਦੇ ਮਹਾਂ ਸਿੰਘ ਜੀ, ਉੱਥੋਂ ਫਿਰ ਰਾਜ ਕੌਰ ਜੀ ਇੱਥੇ ਵਿਆਹ ਕੇ ਆਈ, ਮਹਾਂ ਸਿੰਘ ਜੀ ਦੇ ਤੇ ਰਾਜ ਕੌਰ ਦੇ ਸੁਮੇਲ ਤੋਂ ਫਿਰ ਸ਼ੇਰੇ punjab ਪੈਦਾ ਹੁੰਦਾ ਹੈ। ਮਾਂ ਪਿਓ ਦੁਨੀਆ 'ਚ ਬੜੇ ਹਨ ਪਿਆਰਿਓ, ਮਾਂ ਪਿਓ ਬੜੇ ਹਨ ਦੁਨੀਆ 'ਚ, ਅੱਜ ਵੀ ਔਲਾਦਾਂ ਪੈਦਾ ਹੋ ਰਹੀਆਂ ਹਨ, ਪਰ ਸ਼ੇਰੇ punjab maharaja ranjeet singh ਇਸੇ ਹਵੇਲੀ 'ਚ ਕੁੱਖ ਵੀ ਰਾਜ ਕੌਰ ਜੀ ਦੀ ਤੇ ਪਿਤਾ ਵੀ ਫਿਰ ਮਹਾਂ ਸਿੰਘ ਹੋਵੇ, ਫੇਰ ਹੀ ਗੱਲ ਬਣਦੀ ਹੈ। ਤੇ ਹੁਣ ਦੇਖੋ ਇਸੇ ਇੱਥੇ ਕਲਕਾਰੀ ਗੂੰਜੀ। ਅੱਜ ਖੁਸ਼ੀ ਵਾਲੀ ਗੱਲ ਮੈਨੂੰ ਪਤਾ ਸਭ ਤੋਂ ਵਧੀਆ ਕਿਹੜੀ ਲੱਗੀ ਹੈ, ਜੇ ਆਉਂਦੇ ਤੇ ਢੱਠੀ ਪਈ ਹੁੰਦੀ ਫਿਰ ਤਾਂ ਦੁੱਖ ਹੋਣਾ ਸੀ। ਅੱਜ ਖੁਸ਼ ਹਾਂ ਕਿ ਭਾਵੇਂ ਇੱਕ ਵਾਰੀ ਢਹਿ ਗਈ ਆ, ਦੁਬਾਰਾ ਸਾਰੀ ਰਿਸਟੋਰ ਕੀਤੀ ਜਾ ਰਹੀ ਹੈ। ਛੇ ਮਹੀਨੇ ਸਾਲ ਨੂੰ ਜਦੋਂ ਵੀ ਤੁਸੀਂ ਇੱਥੇ ਆਓਗੇ ਨਾ ਤੇ ਆਣ ਕੇ ਖੁਸ਼ ਹੀ ਹੋਵੋਗੇ, ਰੌਣਕਾਂ ਮਿਲਣਗੀਆਂ।
ਰੌਣਕਾਂ ਮਿਲਣਗੀਆਂ,
ਵਾਹ ਜੀ ਵਾਹ।
Punjab ਦੀ ਅੱਜ ਆਬਾਦੀ ਕਿੰਨੀ ਹੈ? Pakistan ਵਾਲੇ ਪਾਸੇ ਕੋਈ ਸੋਲਾਂ ਸਤਾਰਾਂ ਕਰੋੜ, india ਵਾਲੇ ਪਾਸੇ ਵੀ ਜੇ ਤਿੰਨੇ ਹੀ ਸੂਬੇ ਤੁਸੀਂ ਇਕੱਠੇ ਕਰ ਲਓ ਤੇ ਇੰਨੇ ਹੀ ਬਣਦੇ ਆ, ਤੇ ਬੱਤੀ ਤੇਤੀ ਕਰੋੜ।
ਸਹੀ ਗੱਲ ਆ, ਸਹੀ ਗੱਲ ਆ,
ਕਿੰਨੀਆਂ ਸਦੀਆਂ ਬੀਤੀਆਂ ਤੇ ਰਾਜਾ ਇੱਕ ਹੀ ਹੋਇਆ, ਭਾਵੇਂ ਤੁਸੀਂ ਜੋ ਮਰਜ਼ੀ ਕਰ ਲਓ, ਇੱਕ ਹੀ ਰਾਜਾ ਹੋਇਆ।
ਸਹੀ ਗੱਲ ਆ। ਕਿੰਨੇ ਮੁੱਖ ਮੰਤਰੀ, ਕਿੰਨੇ ਪ੍ਰਧਾਨ ਮੰਤਰੀ, ਕਿੰਨੇ ਰਾਸ਼ਟਰਪਤੀ ਆਏ, ਪਰ ਜੇ ਲੋਕ ਮਿਸ ਕਰਦੇ ਤੇ ਉਹ ਇੱਕ ਨੂੰ ਹੀ ਕਰਦੇ ਆ ਕਿ maharaja ranjeet singh, ਬਸ ਇੰਨੀ ਗੱਲ ਹੈ।
ਹਾਂਜੀ ਹਾਂਜੀ, ਕਿਆ ਬਾਤ। ਠੀਕ
ਵਾਹ ਜੀ ਵਾਹ।
ਹੈ ਨਾ।
ਲੈ ਵੀ ਅਸੀਂ ਨਮਸਕਾਰਾਂ ਤਾਂ ਨਹੀਂ ਕਰਦੇ ਬਿਲਡਿੰਗਾਂ ਨੂੰ, ਪਰ ਸ਼ੇਰੇ punjab ਤੈਨੂੰ ਨਮਸਕਾਰ ਹੈ ਭਾਈ। ਅਲਵਿਦਾ ਜੀ ਸ਼ੇਰੇ punjab ਜੀ। ਆਹ ਗੇਟ ਫਿਰ ਬੰਦ ਹੋਣ ਲੱਗਾ, ਵੀਰ ਖਲੋਤਾ ਹੈ ਗੇਟ ਬੰਦ ਕਰਨ ਵਾਸਤੇ, ਧੰਨਵਾਦ ਤੁਹਾਡਾ। ਥੋੜ੍ਹਾ ਚਿਰ ਇਹਨਾਂ ਕੰਮ ਵੀ ਰੋਕਿਆ ਕਿ ਅਸੀਂ ਵੀਡੀਓ ਬਣਾ ਸਕੀਏ। ਆਹ ਗਲੀਆਂ ਜੀ, ਇਹ ਖੁੱਲ੍ਹੇ ਵੱਡੇ ਵੱਡੇ ਰਾਹ ਹੋਣੇ ਜਿੱਥੇ ਹੁਣ ਛੋਟੀਆਂ ਛੋਟੀਆਂ ਗਲੀਆਂ ਬਣ ਗਈਆਂ।
ਇੱਥੇ ਆ ਲੋਹੇ ਦੀਆਂ ਭੱਠੀਆਂ ਚੱਲ ਰਹੀਆਂ, ਮੈਨੂੰ ਲੱਗਦਾ ਲੋਹਾ ਕਿ ਮਿੱਟੀ, ਮਿੱਟੀ ਦੇ ਭਾਂਡੇ।
ਘਰ ਦੇ ਨਾਲ ਹੀ।
ਇਹ ਮਿੱਟੀ ਦੇ ਭਾਂਡੇ ਆ?
ਨਹੀਂ, ਚਾਂਦੀ ਤਿਆਰ ਹੋ ਰਹੀ, ਚਾਂਦੀ।
ਚਾਂਦੀ ਤਿਆਰ ਹੋ ਰਹੀ ਹੈ। ਤੇ ਚਾਂਦੀ ਕਿੱਥੇ ਆ?
ਵਿੱਚ ਹੈਗੀ।
ਹੌਲੀ ਹੌਲੀ ਗਰਮ ਹੋ ਕੇ ਉਬਲੇਗੀ ਪੂਰੀ। ਅੱਛਾ, ਉਹ ਆ, ਉਹ ਤਾਂ ਦਿਖਦਾ ਹੀ ਕੁਛ ਨਹੀਂ ਵਿੱਚ। ਕਿੰਨਾ ਚਿਰ ਅੱਗ 'ਚ ਰਹਿਣਾ ਇਹਨੇ?
ਤਕਰੀਬਨ ਦਸ ਪੰਦਰਾਂ ਮਿੰਟ ਰਹੇ।
ਫਿਰ ਕੀ ਕਰੋਗੇ ਚਾਂਦੀ ਦਾ?
ਫਿਰ ਇਹ ਰਣੀਆਂ ਬਣ
ਇਹਦੇ ਵਿੱਚ ਪਾ ਦੇਣਗੇ ਨਾ।
ਹਾਂਜੀ।
ਅੱਛਾ।
ਤੇ ਚਾਂਦੀ ਦੀ ਅਹ, ਜਿੱਦਾਂ ਸੋਨਾ ਤਪ ਕੇ ਕੁੰਦਨ ਬਣਦਾ ਨਾ,
ਦਿਖਾਓ, ਤੁਹਾਡੇ ਕੋਲ ਬਣੀ ਪਈ ਕੋਈ?
ਨਹੀਂ, ਇਹ ਹੁਣੀ ਬਣ ਜਾਂਦੀ ਹੈ।
ਕਹਿੰਦੇ ਹੁਣੇ ਬਣ ਜਾਂਦੀ, ਬਣੀ ਨਹੀਂ ਪਈ ਕੋਈ ਵੀ। ਅਸਾ ਇਹ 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 ਭੱਠੀ ਐ ਸ਼ੇਪ ਦੀ ਬਣ ਜਾਣੀ ਇੱਕ ਬਿਸਕੁਟ ਜਿਹਾ ਬਣ ਜਾਣਾ ਲੰਮਾ ਜਿਹਾ।
ਇਹ ਭੱਠੀ ਹੈ ਜੀ।
ਉਹ ਫਿਰ ਕਿਹੜੇ ਕੰਮ ਆਉਣਾ? ਘਰ 'ਚ ਰੱਖਣਾ?
ਚਾਹ ਦੇ ਨਾਲ ਖਾਣਾ ਵਾ ਫਿਰ।
ਚਾਹ ਦੇ ਨਾਲ ਖਾਣਾ। ਤੁਸੀਂ ਅਮੀਰ ਆ, ਕੁਝ ਵੀ ਕਰ ਸਕਦੇ ਆ। ਚਾਂਦੀ ਦੇ ਬਿਸਕੁਟ, ਸੋਨੇ ਦੇ ਖਾਓ ਮਹਾਰਾਜ, ਤੁਹਾਨੂੰ ਕੌਣ ਰੋਕਣ ਦਿਆ ਹੈ?
ਤੁਹਾਡੇ ਸਦਕੇ ਹੀ ਸਭ ਕੁਛ ਹੈ।
ਅਸੀਂ ਤੇ ਤੁਹਾਡੇ ਕੋਲ ਦੂਜੇ ਲੱਭਣ ਦੇ ਕੱਲ ਦੇ ਕੇ ਤੁਹਾਨੂੰ ਆਟੇ ਵਾਲੇ ਲੈ ਦਿਓ। ਹਾਂਜੀ।
ਇਹ ਵੀ ਜੀ
ਆਪ ਤੁਸੀਂ ਚਾਂਦੀ ਦੇ ਆਪ ਤੇ ਤੁਸੀਂ ਚਾਂਦੀ ਦੇ ਖਾਂਦੇ ਜੀ, ਸਾਨੂੰ ਆਟੇ ਦੇ ਹੀ ਲੈ ਦਿਓ, ਕੋਈ ਗੱਲ ਨਹੀਂ, ਉਹੀ ਠੀਕ ਆ। ਮਿਹਨਤਾਂ ਭਾਈ ਹੋ ਰਹੀਆਂ। ਇੱਧਰ ਵੀ ਆ।
ਲਓ ਜੀ, ਸਾਡੇ ਖਾਣ ਖੂਣ ਦੀਆਂ ਨਾ ਗੱਲਾਂ ਬਾਤਾਂ ਬਹੁਤ ਹੋਈਆਂ ਕੱਲ ਦੀਆਂ, ਇਹ ਵੀ ਸਾਰਿਆਂ ਨਾਲ ਸਾਂਝੀਆਂ ਕਰਨਗੇ, ਚਲੋ ਯਾਦ ਰਹਿ ਜਾਏਗੀ।
ਮੁੜ ਕੇ ਦੱਸਾਂਗੇ। ਸਹੀ ਗੱਲ ਆ।
ਪਰ ਇਹ ਭੱਠੀ ਹੈ, ਉਹ ਵੇਖੋ ਅੰਦਰ ਆ ਸੋਨਾ ਤਪ ਕੇ ਕੁੰਦਨ ਬਣਦਾ ਤੇ ਚਾਂ- ਚਾਂਦੀ ਤਪ ਕੇ ਕੀ ਬਣਦੀ?
ਇਹ ਬਿਜਲੀ ਦੇ ਕੰਮਾਂ 'ਚ ਆਟੋਮੈਟਿਕ ਚੀਜ਼ਾਂ ਜਿਹੜੀਆਂ ਬਣਦੀਆਂ, ਉਹਦੇ ਇਸਤੇਮਾਲ ਦੇ ਵਿੱਚ ਆਉਂਦੀਆਂ।
ਆ ਅੱਛਾ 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 ਅੱਛਾ। ਸਹੀ ਸਹੀ ਸਹੀ, ਇਹ ਤਾਂ ਸਾਨੂੰ ਪਹਿਲੀ ਵਾਰੀ ਪਤਾ ਸੀ। ਅੱਛਾ ਜੀ, ਭਾਈ ਸਾਹਿਬ ਜੀ ਉੱਥੇ ਗੱਲ ਕਰ ਰਹੇ ਸੀਗੇ ਖਾਣ ਦੀ ਨਾ, ਮੈਨੂੰ ਪਹਿਲੇ ਦਿਨ ਕਹਿੰਦੇ ਮੈਨੂੰ ਭੁੱਖ ਹੀ ਨਹੀਂ ਲੱਗਦੀ। ਮੈਂ ਕਿਹਾ ਜੀ ਚਲੋ ਠੀਕ ਆ, ਫਿਰ ਤੇ ਮੇਰੇ ਵਰਗੇ ਨੇ।
ਸੰਗਤ ਜੀ ਨੂੰ ਪੁੱਛੋ, ਸੰਗਤ ਜੀ ਜਿਹਨੂੰ ਭੁੱਖ ਨਾ ਲੱਗੇ ਉਹ ਤੇ ਰੋਗੀ ਹੁੰਦਾ ਹੈ। ਕਿਉਂ ਜੀ?
ਇਹਦਾ ਮਤਲਬ ਮੈਂ ਰੋਗੀ ਹਾਂ।
ਗੁਰਬ ਨਹੀਂ, ਗੁਰਬਾਣੀ ਕਹਿੰਦੀ ਕਿ ਸਾਢੇ ਤ੍ਰੈ ਮਨ ਦੇਹੁੜੀ, ਸਾਢੇ ਤ੍ਰੈ ਮਣ ਦੇਹੁਰੀ ਚੱਲੇ ਪਾਣੀ ਅੰਨ। ਇਹ ਸਰੀਰ ਦੀ ਖੁਰਾਕ ਤੇਲ ਜਿਹੜਾ ਪਰਮੇਸ਼ਰ ਜੀ ਨੇ ਉਹ ਪ੍ਰਸ਼ਾਦਾ ਪਾਣੀ ਬਣਾਇਆ ਪਿਆਰਿਓ, ਠੀਕ ਨੀ?
ਹਾਂਜੀ।
ਤਿੰਨ ਟਾਈਮ ਤੇ ਆਪਾਂ ਖਾਵਾਂਗੇ ਜੀ, ਮੰਗ ਕੇ ਖਾਵਾਂਗੇ ਦਾਤੇ ਕੋਲੋਂ, ਕਵਾਂਗੇ ਨਹੀਂ ਗੁਜ਼ਾਰਾ ਹੁੰਦਾ।
ਇਹ ਜੀ ਅਹ ਜਿੱਦਾਂ ਸਾਡੇ ਨਾਲ ਵੀ, ਅਸੀਂ ਵੀ ਜਦੋਂ ਰਿਸਰਚ ਤੇ ਨਿਕਲਦੇ ਹਾਂ ਤੇ ਮੇਰੇ ਨਾਲ ਬਹੁਤ ਸਾਰੇ ਕੈਮਰਾਮੈਨ ਹੁੰਦੇ ਆ, ਉਹਨਾਂ ਦੀ ਵੀ ਬੱਸ ਹੋ ਜਾਂਦੀ ਹੈ। ਤੇ ਮੈਨੂੰ ਨਹੀਂ ਪਤਾ ਸੀ ਕਿ ਭਾਈ ਸਾਹਿਬ ਜੀ ਵੀ ਜਿਹੜੇ ਨੇ ਉਹ ਅਹ, ਚਲੋ ਮੇਰਾ ਥੋੜਾ ਇਦਾਂ, ਮੈਂ ਥੋੜਾ ਘੱਟ ਖਾਣਾ। ਆ ਵੇਖੋ ਜੀ, ਸਾਰਾ ਸੋਨੇ ਦੀ ਮਾਰਕੀਟ ਹੈ ਇੱਥੇ Gujranwala 'ਚ, maharaja ranjeet singh ਦੇ ਘਰ ਦੇ ਨਾਲ। ਯਾਰ ਵੈਸੇ ਭਾਈ ਸਾਹਿਬ ਜੀ, ਆ ਵੇਖ ਲਓ, ਸੋਨੇ ਦਾ ਕੰਮ ਹੁਣ ਵੀ maharaja ranjeet singh ਦੇ ਘਰ ਦੇ ਲਾਗੇ ਹੀ ਹੁੰਦਾ।
ਹਾਂਜੀ, ਬਿਲਕੁਲ ਸਹੀ ਗੱਲ ਆ।
ਹੈਂ, ਮੈਂ ਕਦੀ ਸੋਚੀ ਨਹੀਂ, ਕਈ ਵਾਰੀ ਇੱਥੇ ਆਇਆ, ਪਰ ਵੇਖੋ
ਕੀ ਪਤਾ ਇਹਨਾਂ ਹਵੇਲੀਆਂ ਦੇ ਵਿੱਚੋਂ ਕੀ ਕੀ ਪੁੱਟ ਕੇ ਲੋਕਾਂ ਨੇ ਕੱਢਿਆ ਹੋਣਾ ਪਹਿਲੇ ਸਮਿਆਂ ਦੇ ਵਿੱਚ।
ਹੋ ਸਕਦਾ।
ਮਤਲਬ ਇਹ 'ਚ ਕੋਈ ਬਲੇਮ ਗੇਮ ਨਹੀਂ ਹੈ, ਇਹ ਤੇ ਚੱਲਦਾ ਹੀ ਆਇਆ। ਆਖਰ ਜਿੱਥੇ ਇੰਨਾ ਪੈਸਾ ਹੋਏਗਾ ਨੱਪਿਆ ਵੀ ਜਾਂਦਾ ਹੋਣਾ।
ਆਹੋ, ਅਸੀਂ ਵੀ ਤੇ ਕੋਹੀਨੂਰ ਹੀਰਾ ਕਿਤੇ ਕੋਲ ਲਿਆ ਹੀ ਸੀ।
ਇਦਾਂ ਹੀ ਆ।
ਦੇਖੋ ਜੀ, ਸਾਰੀਆਂ ਗੋਲਡ ਦੀਆਂ ਦੁਕਾਨਾਂ ਨੇ ਲਾਗੇ ਲਾਗੇ। maharaja ranjeet singh ਦਾ ਘਰ ਦਰਮਿਆਨ 'ਚ ਘਿਰਿਆ ਹੋਇਆ। ਸੋ ਹੁਣ ਆਪਾਂ ਬਿਲਕੁਲ ਸਾਹਮਣੇ ਵਾਲੇ ਪਾਸੇ ਤੁਹਾਨੂੰ ਮੈਂ ਥੋੜ੍ਹੀ ਜਿਹੀ ਲੋਕ ਰਹਿਤਲ ਵਿਖਾਨਾ Gujranwala ਦੀ। ਔਰ ਇਹ ਵੇਖੋ, ਮੈਂ ਪਹਿਲੇ ਵੀ ਵਿਖਾਈ ਸੀ, ਇਸ ਗਲੀ ਦਾ ਨਾਮ ਹੈ ਗਲੀ ਲਹਿਣਾ ਸਿੰਘ। ਇਹ ਉਰਦੂ ਜ਼ੁਬਾਨ 'ਚ ਲਿਖੀ ਹੈ, ਗਲੀ ਲਹਿਣਾ ਸਿੰਘ ਨਜ਼ਦ ਪੁਰਾਣੀ ਸਬਜ਼ ਮੰਡੀ Gujranwala. So this is a history. ਅੱਜ ਬੇਸ਼ੱਕ ਇੱਥੇ ਕੋਈ ਸਿੰਘ ਵੀ ਨਹੀਂ ਹੈਗਾ Gujranwala 'ਚ। ਚਲੋ ਹੁਣ ਸਿੱਖਾਂ ਦੀਆਂ ਕੁਛ ਦੁਕਾਨਾਂ ਆ ਗਈਆਂ ਨੇ, ਬਟ ਉਹ ਵੇਖੋ ਸਾਹਮਣੇ ਮੰਦਰ, ਤੇ ਇਸੇ ਮੰਦਰ ਦੇ ਪਿੱਛੇ ਹਰੀ ਸਿੰਘ ਨਲਵਾ ਦਾ ਘਰ ਹੈ। ਹਾਂਜੀ, ਇੱਦਾਂ ਕੱਪੜੇ ਰੰਗ ਹੁੰਦੇ ਹੈ। ਕੋਈ ਰੰਗ ਰੁੰਗ ਨਹੀਂ ਕਰਨਾ ਅੱਜ? ਕਰਨ ਲੱਗੇ ਹੋ? ਲਓ ਜੀ, ਇਹ ਹੈ ਲੋਕ ਰਹਿਤਲ।
ਅਜੇ ਜੇ ਪਾਣੀ ਪੂਣੀ ਗਰਮੀ ਹੋਣ ਦਿਆ ਲੱਗਦਾ।
ਬਹੁਤ ਵਧੀਆ, ਬਹੁਤ ਵਧੀਆ।
ਤੁਸੀਂ ਸੁਣਾਓ, ਖੁਸ਼ ਜੇ?
ਹਾਂ ਹਾਂ, ਇੱਕ ਪਾਸੇ ਸਬਜ਼ੀ ਦੀਆਂ ਦੁਕਾਨਾਂ। ਅੱਛਾ ਜੀ, ਇਹ ਕੀ ਚੀਜ਼ ਹੈ?
ਕਿੱਥੋਂ ਪਨੀਰੀ ਵਾਲਾ? ਇਹ ਪਨੀਰੀ ਆ ਤੇ ਬਤਾਊਆਂ ਦੀ ਆ, ਉਹ ਕਾਹਦੀ ਆ?
ਅੱਛਾ
ਮਿਰਚਾਂ ਦੀ, ਇਹ ਟਮਾਟਰਾਂ ਦੀ।
ਟਮਾਟਰ, ਉਹ ਮਿਰਚਾਂ ਵਾ ਪਰਲੇ ਪਾਸੇ।
ਅੱਛਾ,
ਹਾਂਜੀ, ਇੱਥੋਂ ਹੀ ਲੈ ਕੇ ਆਉਂਦੇ ਜੀ ਕਿਤੋਂ?
ਇਹ ਫਿਰ ਲੋਕ ਇਹਦਾ ਘਰ ਚ ਉਗਾਉਣ ਵਾਸਤੇ ਲੈ ਕੇ ਜਾਂਦੇ, ਕੁਛ ਹੋਰ ਕਰਦੇ?
ਇਹ ਗਾਣ।
ਅੱਛਾ, ਘਰਾਂ ਚ ਉਗਾਉਣ ਵਾਸਤੇ। ਆਹ ਵੇਖੋ ਜੀ ਦੂਜਾ ਬੰਨਾ, ਤੇ ਇੱਥੇ ਇਹ ਵੀ ਇੱਕ ਦਰਵਾਜ਼ਾ ਸੀਗਾ ਗੁਜਰਾਂਵਾਲੇ ਦਾ, ਬਟ ਹੁਣ ਇਹ ਬੋਹੜ ਦੇ ਦਰਖਤ ਨੇ ਜਿਹੜਾ ਹੈ ਆਪਣਾ ਵਿਸ਼ਰਾਮਗਾਹ ਬਣਾ ਲਈ ਹੈ। ਤੇ ਚਲੋ ਜਿੱਥੇ ਉੱਪਰ ਵਾਲੀਆਂ ਬਹਾਰਾਂ ਠੀਕ ਹੋ ਗਈਆਂ, ਥੱਲੇ ਵੀ ਠੀਕ ਹੋ ਜਾਏਗਾ ਸਾਰਾ।
ਇਸੇ ਹੀ ਪਾਸਿਓਂ ਆਪਾਂ ਸ਼ੁਰੂ ਹੋਏ ਸੀ, ਉਸੇ ਪਾਸੇ ਵਾਪਸ ਆ ਗਏ ਆ। ਇੱਕ ਗੱਲ ਤੁਸੀਂ ਦੱਸਿਓ ਮੈਨੂੰ, ਜੋ ਸ਼ੇਰੇ punjab ਦੀ ਗੱਲ ਕਰਦੇ ਤਾਂ ਉਹਦੀ ਸੱਜੀ ਬਾਂਹ ਤੁਹਾਨੂੰ ਪੁੱਛਾਂ ਤੇ ਕੌਣ ਆ? ਤੇ ਮੈਨੂੰ ਲੱਗਦਾ ਕਿ ਬਹੁਤਾਤ ਇੱਕੋ ਹੀ ਜਵਾਬ ਆਏਗਾ ਕਿ ਸਰਦਾਰ ਹਰੀ ਸਿੰਘ ਨਲਵਾ ਉਹਨਾਂ ਦੀ ਸੱਜੀ ਬਾਂਹ ਸੀ। ਔਰ ਇੱਥੇ ਵੀ maharaja ranjeet singh ਦੀ ਜਿੱਥੇ ਹਵੇਲੀ ਹੈ, ਇਹਦੇ ਨਾਲ ਹੀ ਸਰਦਾਰ ਹਰੀ ਸਿੰਘ ਨਲਵਾ ਦੀ ਹਵੇਲੀ ਹੈ। ਬਸ ਆ ਬਾਜ਼ਾਰ 'ਚ ਆਪਾਂ ਥੋੜ੍ਹਾ ਜਿਹਾ ਜਾਣਾ ਹੈ, ਪਰ ਉਹ ਸਾਂਝ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਪਾਵਾਂਗੇ।
ਲਓ ਜੀ, ਇਹ ਵੇਖੋ, ਹੁਣ ਤੁਹਾਨੂੰ ਬੜੀ ਹੈਰਾਨੀ ਹੋਏਗੀ, ਐ ਨੂੰ ਜਾਣਾ। ਤੇ ਇਹ ਵੇਖੋ ਜੀ, ਭਾਜੀ ਤੁਸੀਂ ਖਾਂਦੇ ਨਹੀਂ, ਤੁਸੀਂ ਅੱਖਾਂ ਬੰਦ ਕਰ ਲਓ। ਭਾਜੀ ਵੈਸੇ ਤੁਸੀਂ ਉਹ ਹਸਪਤਾਲਾਂ 'ਚ ਰਹੇ ਹੋ, ਕਿਸੇ ਨੂੰ ਦਿਲ, ਗੁਰਦੇ, ਫੇਫੜੇ ਚਾਹੀਦੇ ਹੋਣ, ਇਹ ਵੇਖੋ ਜੀ।
ਹਾਂਜੀ ਹਾਂਜੀ, ਬਹੁਤ ਕੁਛ ਹੈ ਇੱਥੇ।
ਚਲੋ ਖਾਂਦਾ ਤੇ ਮੈਂ ਵੀ ਨਹੀਂ ਹੈਗਾ, ਪਰ ਮੱਛੀ
ਦੱਸੋ ਦੱਸੋ ਕੀ ਚਾਹੀਦਾ ਵਾਲੀ ਗੱਲ ਹੈ।
ਮੈਂ ਤੇ ਇਹਨਾਂ ਦਾ ਇੰਟਰਵਿਊ ਵੀ ਨਹੀਂ ਕਰ ਸਕਦਾ। ਇਹ ਤੇ ਬੰਦਾ ਪੁੱਛ ਲਵੇ ਨਹੀਂ ਇਹਨਾਂ ਦਾ ਕਿ ਕੀ ਕੀ ਵੇਚਦੇ ਆ।
ਇਹ ਤਾਂ ਮੇਰਾ। ਹਾਂਜੀ,
ਪਰ ਇੱਕ ਲੋਕ ਰਹਿਤਲ ਹੈ Pakistan ਦੀ।
ਦੇਖੋ, ਵਾਹ ਜੀ ਵਾਹ। ਸੋ ਜੀ ਗਲੀ ਲਹਿਣਾ ਸਿੰਘ ਤੋਂ, ਭਾਜੀ ਇਹ ਗਲੀ ਦਾ ਕੀ ਨਾਂ?
ਇਹ ਕਸੇਰਾ ਬਾਜ਼ਾਰ ਜੀ।
ਕਸੇਰਾ?
ਗਲੀ ਲਹਿਣਾ ਸਿੰਘ ਪਿੱਛੇ।
ਹਾਂ, ਗਲੀ ਲਹਿਣਾ ਸਿੰਘ ਦੇ ਪਿੱਛੇ ਹੈ। ਇਹ ਕਸਹਿਰਾ ਬਾਜ਼ਾਰ?
ਇਹ ਕਸੇਰਾ ਬਾਜ਼ਾਰ ਹੈ।
ਕਸਹਿਰਾ ਕੀ ਲਫ਼ਜ਼ ਹੋਇਆ?
ਕਸੇਰਾ ਬਾਜ਼ਾਰ।
ਕਸੇਰਾ।
ਅੱਛਾ, ਨਹੀਂ,
ਬਰਤਨ ਵਾਲਾ ਬਾਜ਼ਾਰ, ਬਰਤਨ ਵਾਲਾ ਬਾਜ਼ਾਰ, ਕਸ਼ੇਰਾ ਬਾਜ਼ਾਰ ਕਹਿੰਦੇ ਨੇ।
ਅੱਛਾ ਅੱਛਾ, ਬਰਤਨ ਵਾਲਾ ਬਾਜ਼ਾਰ। Gujranwala ਦੇ ਬਰਤਨ ਬੜੇ ਮਸ਼ਹੂਰ
ਕਸੇਰਾ ਦਾ ਕੀ ਮਤਲਬ ਹੁੰਦਾ ਹੈ?
ਕਸ਼ੇਰੇ ਦਾ ਨਹੀਂ ਪਤਾ ਕੀ ਮਤਲਬ।
ਠੀਕ ਹੈ, ਬਾਜ਼ਾਰ ਹੁੰਦਾ ਕਹੋਗੇ, ਕਸੇਰਾ ਹੁੰਦਾ।
ਹਾਂਜੀ, ਲਓ ਜੀ, ਲੋਕ ਰਹਿਤਲ ਵੇਖਦੇ ਵੇਖਦੇ ਮੇਰਾ ਖਿਆਲ ਹੈ ਵੀਡੀਓ ਆਪਾਂ ਹੁਣ ਇੱਥੇ ਕਰ ਦਿੰਦੇ ਹਾਂ ਖਤਮ। ਤੇ ਇੱਥੇ ਨਾਲ ਹੀ ਹਰੀ ਸਿੰਘ ਨਲਵਾ ਦਾ ਘਰ ਹੈ। ਤੇ ਚਲੋ ਮੈਂ ਵੀਡੀਓ ਤਾਂ ਬਣਾ ਰਿਹਾ ਕਿ ਜਿਹੜੇ ਲੋਕ ਵਿਚਾਰੇ ਆਉਂਦੇ ਨੇ Gujranwala ਸ਼ਹਿਰ ਦੇ ਵਿੱਚ, ਉਹਨਾਂ ਨੂੰ ਪਤਾ ਲੱਗ ਜਾਵੇ ਕਿ ਬਹੁਤ ਹੀ ਆਸਾਨ ਰਾਹ ਹੈਗਾ। ਉੱਧਰੋਂ ਆਪਾਂ ਨਿਕਲੇ ਹਾਂ ਤੇ ਇਹ ਵੇਖੋ ਜੀ, ਸਿਰਫ ਇੱਕ ਗਲੀ ਦਾ ਫਰਕ ਹੈ। ਤੇ ਮੈਂ ਇਸੇ ਕਰਕੇ ਵੀਡੀਓ ਬੰਦ ਨਹੀਂ ਕਰ ਰਿਹਾ। ਤੇ ਇਹਦੇ ਨਾਲ ਹੀ ਹਰੀ ਸਿੰਘ ਨਲਵਾ ਦਾ ਘਰ ਹੈ। ਤੇ ਇਹ ਹੈ ਜੀ, ਉਹ ਵੇਖੋ ਹਰੀ ਸਿੰਘ ਨਲਵਾ ਦਾ ਘਰ, ਇੱਕ ਨਿਸ਼ਾਨੀ ਉਹਦੀ। ਤੇ ਹੁਣ ਤੇ ਚਲੋ ਸਾਹਮਣੇ ਵਾਲੀਆਂ ਨਿਸ਼ਾਨੀਆਂ ਮਿਟ ਗਈਆਂ, ਪਰ ਮੈਂ ਤੁਹਾਨੂੰ ਬਾਹਰੋਂ ਬਾਹਰ ਵਿਖਾ ਦਿੰਦਾ। ਹਾਂਜੀ, ਅੰਦਰ ਹੈ ਹਵੇਲੀ। ਹਾਂਜੀ ਹਾਂਜੀ, ਆ ਵੇਖੋ ਜੀ ਕਿੰਨਾ ਸਮਾਂ ਸਾਨੂੰ ਲੱਗਾ, ਮਤਲਬ ਪੰਜ ਮਿੰਟ ਤੋਂ ਵੀ ਘੱਟ ਸਮਾਂ ਲੱਗਾ। ਤੇ ਇਹ ਮੇਰੇ ਰਾਈਟ ਹੈਂਡ ਸਾਈਡ ਤੇ ਸਾਰੀ ਹਰੀ ਸਿੰਘ ਨਲਵਾ ਦੀ ਹਵੇਲੀ ਜਿਹੜੀ ਹੈ ਸਟਾਰਟ ਹੈ। ਤੇ ਇਸ ਹਵੇਲੀ ਦੀਆਂ ਬਹੁਤ ਸਾਰੀਆਂ ਗਾਥਾਵਾਂ, ਬਹੁਤ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਾਂਗੇ। ਇਹੀ ਰਾਹ ਜਾਂਦਾ ਹਵੇਲੀ ਨੂੰ। ਚਲੋ ਜੀ, ਸ਼ੁਕਰੀਆ। ਇਹ ਜੀ ਇਹ ਵੇਖੋ, ਇਹਦੇ ਉੱਪਰ ਇਹ ਹਵੇਲੀ ਹੈ।